ਪਹਿਲੀ ਗੱਲ ਤਾਂ ਇਹ, ਮੈਂ ਜਾਮਾ ਮਸਜਿਦ 'ਚ ਨਤਮਸਤਕ ਹੋਣ ਆਇਆ ਸੀ, ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਆਇਆ ਸੀ। ਬਹੁਤ ਵੱਡੀ ਸ਼ਖਸੀਅਤ ਦੇ ਨਾਲ ਖੜੇ ਆ, ਜਿਹੜੇ ਪੰਜਾਬ ਨੂੰ, ਸਮਾਜ ਨੂੰ, ਹਿੰਦੂ ਸਿੱਖ ਭਾਈਚਾਰੇ ਲਈ, ਇਸਲਾਮ ਨੂੰ ਮੰਨਣ ਵਾਲਿਆਂ ਨੂੰ ਸਾਰਿਆਂ ਨਾਲ ਜੋੜਨ ਲਈ ਕੰਮ ਕਰਦੇ ਆ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਦੋ ਗੱਲਾਂ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦੀਆਂ। ਇੱਕ ਤਾਂ ਅ, ਹਜ ਨੂੰ ਜਾਣ ਵਾਲੇ ਜਿਹੜੇ ਨਵੇਂ ਯਾਤਰੂ ਹੈ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਦੂਜੀ ਗੱਲ ਕਿ ਵਕਫ ਬੋਰਡ ਦੀ ਇੱਕ ਨਵਾਂ ਬਿੱਲ ਪਾਇਆ, ਉਹਦੇ ਨਾਲ ਕੌਮ ਦਾ ਕੋਈ, ਇਸਲਾਮ ਦਾ ਕੋਈ ਨੁਕਸਾਨ ਨਾ ਹੋਵੇ, ਇਸਲਾਮ ਦੇ ਮੰਨਣ ਵਾਲਿਆਂ ਦਾ ਨੁਕਸਾਨ ਨਾ ਹੋਵੇ। ਤੇ ਮੈਂ ਇਹਨਾਂ ਨੂੰ ਦੱਸਿਆ ਕਿ ਮਿਨੋਰਿਟੀ ਕਮਿਸ਼ਨ ਆਲਰੇਡੀ ਇਹਦਾ ਨੋਟਿਸ ਲੈ ਰਿਹਾ ਤੇ ਅਸੀਂ ਅਸ਼ੋਰ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਵਕਫ ਬੋਰਡ ਦੀ ਜਿਹੜੀ ਪ੍ਰੈਜ਼ੈਂਟ ਸਥਿਤੀ ਹੈ, ਇਹਨੂੰ ਛੇੜ ਨਹੀਂ ਕੀਤੀ ਜਾਏਗੀ ਔਰ ਇਹ ਪੈਸਾ ਚੰਗੇ ਕੰਮ ਲਈ ਯੂਜ਼ ਹੋਵੇ, ਐਜੂਕੇਸ਼ਨ ਲਈ ਯੂਜ਼ ਹੋਵੇ, ਇੰਪਲੋਇਮੈਂਟ ਲਈ ਯੂਜ਼ ਹੋਵੇ, ਹੈਲਥ ਲਈ ਯੂਜ਼ ਹੋਵੇ, ਇਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ। ਅਗਲੀ ਗੱਲ ਹੋਰ ਹੈ, ਕੋਈ ਵੀ ਸਮੱਸਿਆ ਹੋਵੇ ਔਰ ਸਾਨੂੰ ਸਭ ਨੂੰ ਮਿਲ ਕੇ, ਵਿਚਾਰ ਕੇ, ਇੱਕ ਦੂਜੇ ਦੇ ਸਾਹਮਣੇ ਰੱਖ ਕੇ ਗੱਲ ਕਰਨੀ ਚਾਹੀਦੀ ਹੈ। ਇਹ ਮੇਰਾ ਦੇਸ਼ ਹੈ, ਇਹ ਸਾਡਾ ਸਭ ਦਾ ਦੇਸ਼ ਹੈ। ਅਸੀਂ, ਸਾਡੇ ਬਜ਼ੁਰਗਾਂ ਨੇ ਇੱਥੇ ਕੁਰਬਾਨੀਆਂ ਦਿੱਤੀਆਂ। ਅਬਦੁਲ ਹਮੀਦ ਜੀ ਨੇ ਆਪਣੇ ਪਿੰਡੇ ਨਾਲ ਬੰਬ ਬੰਨ੍ਹ ਕੇ ਉੱਨੀ ਸੌ ਪੈਂਹਠ ਦੀ ਲੜਾਈ ਜਿਤਾਈ ਹੈ। ਔਰ ਕਿਹੜੀ ਐਸੀ ਲੜਾਈ ਹੈ ਜਿੱਥੇ ਕੋਈ ਨਾ ਕੋਈ ਇਸਲਾਮ ਨੂੰ ਮੰਨਣ ਵਾਲਾ ਜਾਂ ਦੂਜੀ ਮਿਨੋਰਿਟੀ ਦਾ ਜਰਨੈਲ ਹੋਵੇ ਜਾਂ ਫੌਜੀ ਹੋਵੇ ਜਾਂ ਕੋਈ ਵੀ ਹੋਵੇ, ਜਿਨ ਹੁਣ ਵੀ ਆ ਜਦੋਂ ਅ, ਉੱਥੇ ਫਸ ਗਏ ਬੱਚੇ ਇਕਤਾਲੀ ਆਦਮੀ ਤੇ ਸੱਤ ਬੱਚੇ ਜਿਹੜੇ ਇਸਲਾਮ ਨੂੰ ਮੰਨਣ ਵਾਲੇ ਆ, ਉਹ ਉਹਨਾਂ ਨੂੰ ਕਢਾ ਕੇ ਲਿਆਏ ਸੀ। ਮੈਂ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਲਈ ਕੁਝ ਹੋਰ ਵੀ ਕੁਝ ਕੀਤਾ ਜਾਵੇ। ਸੋ ਇਹ ਸਾਰੇ ਲੋਕ ਮਿਲ ਕੇ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਲੋਕਾਂ ਨੇ ਪੁੱਛਿਆ ਕਿ ਤੁਹਾਡੀ ਕੀ ਹੈਗੀ ਆ, ਉਹ ਕਹਿੰਦੇ, "हम इस देश के लिए जान दे भी सकते हैं, हम इस देश के लिए जान ले भी सकते हैं ਦੇਸ਼ ਵਿੱਚ।" ਤੋਂ ਇਸ ਤਰ੍ਹਾਂ ਦੀ ਸੋਚ ਵਾਲਾ ਇਸਲਾਮ ਦਾ ਵਿਅਕਤੀ ਹੈ, ਇਸਲਾਮ ਦੇ ਬੱਚੇ ਹੈ। ਮੈਂ ਸਮਝਦਾ ਭਾਰਤ ਦੀ ਉਹ ਇੱਕ ਖਜ਼ਾਨਾ ਆ ਔਰ ਉਹਨਾਂ ਨੂੰ ਵੀ ਮੈਂ ਪ੍ਰੇਰਣਾ ਕੀਤੀ ਹੈ ਕਿ ਆਪਾਂ ਮਿਲ ਕੇ ਭਾਰਤ ਨੂੰ ਅੱਗੇ ਵਧਾਉਣ ਲਈ ਕੰਮ ਕਰੀਏ।
ਅ, ਅੱਜ ਸਾਡੇ ਦਰਮਿਆਨ ਭਾਰਤ ਸਰਕਾਰ ਦੇ ਜਿਹੜੇ ਕੈਬਨਿਟ ਮੰਤਰੀ ਨੇ, ਜਨਾਬ ਸਰਦਾਰ ਇਕਬਾਲ ਸਿੰਘ ਜੀ, ਜੋ ਕਿ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਨੇ ਭਾਰਤ ਦੇ, ਔਰ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਪੁੱਤਰ ਨੇ ਔਰ ਬਹੁਤ ਬੜੇ ਵਿਦਵਾਨ ਨੇ, ਕਈ ਕਿਤਾਬਾਂ ਦੇ ਲੇਖਕ ਨੇ, ਤੇ ਅੱਜ ਲੁਧਿਆਣਾ ਜਾਮਾ ਮਸਜਿਦ ਵਿਖੇ ਆਏ ਨੇ। ਇਹਨਾਂ ਦਾ ਅਸੀਂ ਨਿੱਘਾ ਸਵਾਗਤ ਕੀਤਾ ਹੈ ਔਰ ਮੁਸਲਮਾਨਾਂ ਦੀਆਂ, ਖਾਸ ਕਰ ਘੱਟ ਗਿਣਤੀਆਂ ਦੇ ਦੋ ਤਿੰਨ ਮੰਗਾਂ ਜਿਹੜੀਆਂ ਉਹ ਇਹਨਾਂ ਦੇ ਸਾਹਮਣੇ ਅਸੀਂ ਰੱਖੀਆਂ, ਜਿਹਦੇ ਤੋਂ ਅਸੀਂ ਸੋਸ਼ਲ ਮੀਡੀਆ 'ਚ ਜਿਹੜੀ ਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਗਲਤ ਵਰਤਾਵਾ ਹੁੰਦਾ ਹੈ, ਉਹਦੇ ਬਾਰੇ ਵੀ ਇੱਕ ਬੇਨਤੀ ਕੀਤੀ ਹੈ। ਵਕਫ ਐਕਟ ਉੱਨੀ ਸੌ ਪਚਾਨਵੇਂ ਨੂੰ ਨਾ ਤੋੜਨ ਬਾਰੇ ਬੇਨਤੀ ਕੀਤੀ ਹੈ। ਹਜ ਯਾਤਰੀਆਂ ਦੇ ਲਈ ਫਿਰ ਬੇਨਤੀ ਕੀਤੀ ਕਿ ਇਸ ਸਾਲ ਉਹਨਾਂ ਦੇ ਪ੍ਰਬੰਧ ਅੱਛੇ ਹੋਣ, ਔਰ ਇਸ ਦੇ ਨਾਲ ਨਾਲ ਇਹ ਇਹਨਾਂ ਦੀ ਮੈਂ ਜਦੋਂ ਗੱਲ ਸੁਣੀ, ਇਸ ਗੱਲ ਦੇ ਲਈ ਮੈਂ ਬਹੁਤ ਖੁਸ਼- ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਨਾਲ ਤਾਲੀਮ ਦੀ ਗੱਲ ਕੀਤੀ ਔਰ ਅਸੀਂ ਮੰਗ ਕਰਦੇ ਹਾਂ, ਲੁਧਿਆਣੇ 'ਚ ਅਸੀਂ ਇੱਕ ਮਾਈਨੋਰਟੀ ਦਾ ਕਾਲਜ ਜਿਹੜਾ ਹੈ, ਉਹਦੀ ਸਥਾਪਨਾ ਕਰਨ ਜਾ ਰਹੇ ਹਾਂ, ਜਗ੍ਹਾ ਲਿੱਤੀ ਹੋਈ ਹੈ, ਉਹਨੂੰ ਮਾਈਨੋਰਟੀ ਦਾ ਦਰਜਾ ਜਿਹੜਾ ਉਹ ਤੁਸੀਂ ਦਿਵਾਉਣਾ ਹੈ ਕੇਂਦਰ ਸਰਕਾਰ ਤੋਂ, ਤਾਂ ਕਿ ਉੱਥੇ ਮਾਈਨੋਰਟੀ ਦੇ ਬੱਚੇ ਜਿਹੜੇ ਹੈ, ਖਾਸ ਕਰ ਬੇਟੀਆਂ ਦੇ ਲਈ ਉਹ ਕਾਲਜ ਜਿਹੜਾ ਉਹ ਨਿਰਮਾਣ ਅਧੀਨ ਹੈ ਤੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਤੁਹਾਡਾ ਸਭ ਦਾ ਹੀ ਬਹੁਤ ਰਿਣੀ ਆ ਕਿ ਤੁਸੀਂ ਚੇਅਰਮੈਨ ਸਾਹਿਬ ਦੀ ਆਮਦ ਦੇ ਉੱਤੇ ਜਾਮਾ ਮਸਜਿਦ ਲੁਧਿਆਣਾ ਆਏ ਹੋ। ਬਹੁਤ ਬਹੁਤ ਧੰਨਵਾਦ।